ਹਾਂਜੀ ਦੋਸਤੋ, ਸੱਜਣੋ ਤੇ ਭਰਾਓ, ਕੀ ਹਾਲ ਚਾਲ ਤੁਹਾਡਾ? Welcome ਹੋ ਗਿਆ ਜੀ ਤੁਹਾਡਾ ਸਾਡੇ ਚੈਨਲ pigeon unplugged ਤੇ। ਜਿਹੜੇ ਵੀ ਦੋਸਤ ਸੱਜਣ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਦਿਓ ਲਾਈਕ ਤੇ ਸਬਸਕ੍ਰਾਈਬ। ਤੇ ਵੀਡੀਓ ਤੁਹਾਡੇ ਵਾਸਤੇ ਬਹੁਤ ਵਧੀਆ ਲੈ ਕੇ ਆਉਣ ਲੱਗਾ ਇੱਕ ਜੀ ਅੱਜ ਪਰਖ ਦੇ ਹਵਾਲੇ ਨਾਲ। ਕਬੂਤਰ ਦੀ ਪਰਖ ਕਰਨੀ ਆਪਾਂ, ਕਿਵੇਂ ਸਾਨੂੰ ਪਤਾ ਲੱਗੂਗਾ ਵੀ ਕਬੂਤਰ ਚੰਗਾ ਹੈ, ਵੀ ਕਬੂਤਰ 'ਚ ਕੋਈ ਗੁਣ ਹੈਗਾ, ਕਿ ਅਸੀਂ ਐਵੇਂ ਗੰਦ ਉਹਨਾਂ ਨੂੰ ਦਾਣੇ ਪਾਈ ਜਾਂਦੇ ਹਾਂ ਜਾਂ ਜਿਹੜੇ ਕੰਮ ਦੇ ਨਹੀਂ ਉਹਨਾਂ ਨੂੰ ਦਾਣੇ ਪਾਈ ਜਾਂਦੇ ਹਾਂ। ਠੀਕ ਹੈ ਜੀ, ਤੇ ਇਹ ਹਵਾਲੇ ਨਾਲ ਮੈਂ ਵੀਡੀਓ ਲੈ ਕੇ ਆਇਆ ਅੱਜ। ਬੜੀ ਮੈਂ ਡਿਟੇਲ 'ਚ ਤੁਹਾਨੂੰ ਦੱਸੂੰਗਾ ਆਪਣਾ ਐਕਸਪੀਰੀਅੰਸ। ਸਭ ਤੋਂ ਪਹਿਲਾਂ ਦੱਸੂੰਗਾ ਵੀ ਉੜਦੇ ਕਬੂਤਰ ਨੂੰ ਵੇਖ ਕੇ ਤੁਸੀਂ ਜਿਸ ਤਰ੍ਹਾਂ ਕਿਸੇ ਦੋਸਤ ਸੱਜਣ ਦੇ ਘਰ ਗਏ ਜਾਂ ਕਿਤੇ ਦੜੇ ਬਾਜੀ ਤੇ ਗਏ ਜੋ, ਉੜਦੇ ਕਬੂਤਰ ਨੂੰ ਵੇਖ ਕੇ ਸਾਨੂੰ ਕਿਸੇ ਉਸਤਾਦਾਂ ਨੇ ਪੁਰਾਣਿਆਂ ਨੇ ਦੱਸੀਆਂ ਗੱਲਾਂ, ਉੜਦੇ ਕਬੂਤਰ ਨੂੰ ਵੇਖ ਕੇ ਕਿਵੇਂ ਜੱਜ ਕਰੀਦਾ ਵੀ ਕਬੂਤਰ ਚੰਗਾ ਆ, ਇਹ ਕਬੂਤਰ ਬਾਜੀ ਨਿਬੇੜੂਗਾ ਜਾਂ ਇਹ ਕਬੂਤਰ ਕੁਛ ਕਰੂਗਾ। ਜਾਂ ਜਦੋਂ ਘਰ ਆਪਾਂ ਫੜਕਾ ਲੈਂਦੇ ਤੇ ਪਤਾ ਲੱਗ ਜਾਂਦਾ ਵੀ ਇਹ ਕਬੂਤਰ ਚੰਗਾ ਆ, ਇਹ ਕਬੂਤਰ ਬਾਜੀ 'ਚ ਪਾਉਣ ਵਾਲਾ ਹੈਗਾ। ਉਸ ਤੋਂ ਬਾਅਦ ਫੜ ਕੇ ਉਹਦੀਆਂ ਕੁਛ ਨਿਸ਼ਾਨੀਆਂ ਹੁੰਦੀਆਂ ਕਬੂਤਰ ਦੀਆਂ, ਉਹਦੇ ਬਾਰੇ ਮੈਂ ਤੁਹਾਨੂੰ ਦੱਸੂੰਗਾ। ਮੇਰੇ ਕੋਲ ਕਬੂਤਰੀ ਆ ਬਹੁਤ ਚੰਗੀ, 2-3 ਸਾਲ ਹੋ ਗਏ, ਵੇਖ ਲਓ ਕਿੰਨੀ ਗਰਮੀ ਐਰਕਾਂ ਵੀ ਪਈ, ਉਸ ਤੋਂ ਪਿਛਲੇ ਸਾਲ ਵੀ ਸਾਰੀਆਂ ਬਾਜ਼ੀਆਂ ਜੋੜਦੀ ਔਰ ਇੱਕ ਵੀ ਨਾਗਾ ਨਹੀਂ ਉਹਨੂੰ ਕਬੂਤਰ ਨੂੰ ਪਾਉਂਦਾ। 6 ਐਤਵਾਰ ਪਿਛਲੇ ਸਾਲ ਉੱਡੀ, 6 ਐਤਵਾਰ 7 ਵਾਰੀ ਸਗੋਂ ਐਰਕਾ ਉੱਡੀ, ਤੇ ਜਿੰਨੀਆਂ ਬਾਜ਼ੀਆਂ ਸਾਰੀਆਂ 'ਚ ਨਿਕਲ ਕੇ ਬਹਿੰਦੀ ਆ, ਤੇ ਬਹਿੰਦੀ ਵੀ ਸਾਰਿਆਂ ਤੋਂ ਮਗਰੋਂ। ਜਦੋਂ ਉਹ ਕਬੂਤਰੀ ਆ ਜਾਂਦੀ ਨਾ, ਜੇ ਮੇਰੇ ਕੋਲ ਕਬੂਤਰ ਹੋਰ ਨਾ ਆਇਆ ਹੋਵੇ ਤੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਹੋਰ ਕਿਸੇ ਨੇ ਨਿਕਲਣਾ ਨਹੀਂ। ਇਹ ਕਬੂਤਰੀ ਦੀ ਇੰਨੀ ਖਾਸੀਅਤ ਆ। ਕਬੂਤਰੀ ਤੁਹਾਨੂੰ ਮੈਂ ਦਿਖਾਉਣਾ, ਬਹੁਤ ਸੋਹਣੀ ਕਬੂਤਰੀ ਆ। ਤੇ ਸਾਰੇ ਭਰਾ ਦੱਸਿਓ ਮੈਨੂੰ ਵੀ ਕਿਹੜੀ ਨਸਲ ਦੀ। ਯਾਰ ਮੈਂ ਨਸਲਾਂ ਨੁਸਲਾਂ ਤੇ ਮੈਨੂੰ ਤਾਂ ਇੰਨੀ, ਮੈਂ ਐਵੇਂ ਤੁਹਾਨੂੰ ਝੂਠ ਬੋਲਾਂ ਵੀ ਆਹ ਪੁੰਨੂ ਵਾਲੇ, ਮੈਨੂੰ ਇੰਨਾ ਨਹੀਂ ਇਹਨਾਂ ਚੀਜ਼ਾਂ ਦਾ ਪਤਾ। ਤੇ ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਪਛਾਣ ਦੀ। ਤੇ ਦੱਸਿਓ ਜ਼ਰੂਰ ਕਬੂਤਰੀ ਕਿਹੜੀ ਨਸਲ ਦੀ ਆ। ਤੇ ਇਹ ਨਾਰਮਲ ਸਿੰਪਲ ਜਿਹੀ ਖੁੱਲ੍ਹੇ ਜਿਹੇ ਜੋੜਾਂ ਦੀ ਕਬੂਤਰੀ ਆ, ਨਿੱਕੀ ਜਿਹੀ, ਤੇ ਮੈਂ ਤੁਹਾਨੂੰ ਸ਼ੌਂਕ ਕਰਾਉਣਾ। ਤੇ ਉਹਦੀਆਂ ਜਿਹੜੀਆਂ ਨਿਸ਼ਾਨੀਆਂ, ਜਿਸ ਤਰ੍ਹਾਂ ਮੈਂ ਕੁਛ ਪਹਿਲਾਂ ਵੀ ਕਬੂਤਰਾਂ 'ਚ ਵੇਖੀਆਂ, ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਤੇ ਤੁਸੀਂ ਜਿਹੜੇ ਤੁਹਾਡੇ ਕਬੂਤਰ ਆ, ਉਹਨਾਂ ਕਬੂਤਰਾਂ 'ਚ ਵੇਖੋ ਇਹ ਚੀਜ਼ਾਂ ਹੈਗੀਆਂ। ਠੀਕ ਹੈ ਜੀ, ਤੇ ਆਓ ਚੱਲਦੇ ਹਾਂ ਆਪਾਂ ਵੀਡੀਓ, ਕਬੂਤਰੀ ਮੈਂ ਲੈ ਕੇ ਆਉਣਾ, ਫਿਰ ਆਪਾਂ ਕਰਦੇ ਹਾਂ ਨੈਕਸਟ ਅੱਗੇ ਗੱਲ। ਹਾਂਜੀ ਦੋਸਤੋ, ਤੇ ਆਹ ਜੋ ਕਬੂਤਰੀ ਵੀਰ ਜੀ ਮੈਂ ਲੈ ਆਇਆ ਫੜ ਕੇ। ਸਭ ਤੋਂ ਪਹਿਲਾਂ ਮੈਂ ਦੱਸੂੰਗਾ ਕਿੱਥੋਂ ਕਬੂਤਰੀ ਆਈ ਹੈ ਮੇਰੇ ਕੋਲ ਤੇ ਕੀ ਇਹ ਕਬੂਤਰੀ ਦੀ ਕਾਰਗੁਜ਼ਾਰੀ ਆ ਤੇ ਕਿੰਨਾ ਕੁ ਉੱਡਦੀ ਹੈ, ਸਾਰਾ ਕੁਛ ਤੇ ਉਹਦੀਆਂ ਨਿਸ਼ਾਨੀਆਂ, ਸਾਰਾ ਕੁਛ ਤੁਹਾਨੂੰ ਦੱਸੂ। ਆ ਪਹਿਲਾਂ ਕਬੂਤਰੀ ਦਾ ਸ਼ੌਂਕ ਕਰੋ। ਆਹ ਵੇਖੋ ਕਬੂਤਰੀ ਦੀ ਅੱਖ ਵੇਖੋ ਵੀਰ ਜੀ, ਪਿਓਰ ਚਿੱਟੀ ਅੱਖ ਤੇ ਆਲੇ ਦੁਆਲੇ ਰਿੰਗ ਆ, ਹੁਣ ਮੈਨੂੰ ਪਤਾ ਨਹੀਂ ਕਲੀਅਰ ਹੋਈ ਕਿ ਨਹੀਂ ਹੋਈ। ਤੇ ਆਹ ਮੈਂ ਤੁਹਾਨੂੰ ਦਿਖਾਉਣਾ, ਵੇਖੋ ਪੂਛ ਨਾ ਹੁਣ ਤੇ ਨਾ ਮਿਟ ਗਈ ਆ ਵੈਸੇ ਇਹਦੀ ਨਾ ਪੂਰੀ ਪੂਛ। ਆਹ ਵੇਖੋ, ਮੋਹਰਾਂ ਦੇ ਨਾਲ ਭਰੀ ਪਈ ਆ, ਇੱਕ ਮੋਰ, ਦੋ, ਤਿੰਨ, ਆਹ ਕੁਝ ਖੰਭ ਅੜ ਗਏ, ਚਾਰ, ਪੰਜ, ਇੱਕ ਦੋ ਚੋਂ ਖੰਭ ਡਿੱਗ ਗਏ। ਮਤਲਬ 6-7 ਮੋਹਰਾਂ ਇਹਨੇ ਐਰਕ 7 ਐਤਵਾਰ ਉੱਡੀ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ, ਇਹ ਕਬੂਤਰੀ ਮੇਰਾ ਇੱਕ ਬੜਾ ਸੱਜਣ ਆ ਮਾਲਵੇ ਇਲਾਕੇ 'ਚ, ਤੇ ਉਹ ਬੰਦੇ ਨੇ ਮੈਨੂੰ ਗਿਫਟ ਕੀਤੀ ਹੈ ਕਬੂਤਰੀ, ਠੀਕ ਹੈ ਜੀ। ਤੇ ਫੁੱਫੜ ਹੀ ਅਸੀਂ ਤੇ ਉਹਨੂੰ ਆਉਂਦੇ ਹਾਂ, ਸਾਡਾ ਫੁੱਫੜ ਹੀ ਆ, ਸਾਡਾ ਬਾਪੂ ਆ, ਉਹਦੇ ਕੋਲ ਕਬੂਤਰੀ ਮੈਂ ਲੈ ਕੇ ਆਇਆ, ਠੀਕ ਹੈ ਜੀ। ਤੇ ਬੜਾ ਕਬੂਤਰੀ ਦਾ ਰਿਜ਼ਲਟ ਯਾਰ, ਮੈਂ ਤੁਹਾਨੂੰ ਜਿੰਨਾ ਇਹਦੇ ਬਾਰੇ ਦੱਸਾਂ ਉਨਾ ਹੀ ਘੱਟ ਆ, ਠੀਕ ਹੈ ਜੀ। ਆਹ ਵੇਖ ਲਓ, ਹਲਕੀ ਜਿਹੀ ਕਬੂਤਰੀ ਆ, ਸਿੰਪਲ ਜਿਹੀ। ਤੇ ਜੇ ਮੈਂ ਤੁਹਾਨੂੰ ਜੋੜ ਦੱਸਾਂ ਇਹਦੇ, ਖੁੱਲ੍ਹੇ ਜਿਹੇ ਜੋੜ ਆ, ਤੇ ਕੋਈ ਮਤਲਬ ਉਹ ਨਹੀਂ ਵੀ ਜਿਸ ਤਰ੍ਹਾਂ ਬੰਦ ਜੋੜ, ਟਾਈਟ, ਆਹ ਨੋਰਮਲ ਜਿਹੀ ਕਬੂਤਰੀ ਆ। ਤੇ ਜਦੋਂ ਕੱਢੀ ਦੀ ਹੈ, ਆਹ ਲਓ ਜਾਲ ਲੱਗਾ ਤੁਹਾਨੂੰ ਪਤਾ ਮੇਰਾ, ਤੇ ਫੜਕਾਂ ਇਹਨੇ ਨੋਰਮਲ ਗਰਮੀ 'ਚ। ਇੱਕ ਨਾਲ ਇਹਦੇ ਹੋਰ, ਸੌਰੀ ਯਾਰ ਇੱਕ ਮਿੰਟ, ਇੱਕ ਨਾ ਹੋਰ ਕਬੂਤਰੀ ਹੁੰਦੀ ਮੇਰੇ ਕੋਲ ਪਿਛਲੇ ਸਾਲ, ਉਹ ਇਹਦੇ ਨਾਲੋਂ ਵੀ ਬਾਅਦ 'ਚ ਬਹਿੰਦੀ ਹੁੰਦੀ ਸੀ ਬੜੀ। ਇਹਨਾਂ ਨੇ ਮੈਨੂੰ ਬੜੀਆਂ ਬਾਜ਼ੀਆਂ ਜਿਤਾਈਆਂ ਪਿਛਲੇ ਸਾਲ। ਘਰ ਦੀਆਂ ਮੈਂ ਪੰਜ ਛੇ ਛੱਡੀਆਂ, ਛੇ ਸੱਤ, ਉਹਨਾਂ ਸਾਰੇ ਤਕਰੀਬਨ ਨੰਬਰਾਂ 'ਚ ਹੀ ਰਹੇ ਮਹਾਰਾਜ ਦੀ ਕਿਰਪਾ ਨਾਲ। ਤੇ ਉਹ ਕਬੂਤਰੀ ਐਰਕਾਂ ਮੇਰੇ ਕੋਲ ਗਵਾਚ ਗਈ, ਜ਼ਾਇਆ ਹੋ ਗਈ ਯਾਰ, ਸਮਝ ਨਹੀਂ ਲੱਗੀ, ਉੱਤੋਂ ਆਈ ਨਹੀਂ। ਬਹੁਤ ਵਧੀਆ ਉੱਡਣ ਲੱਗ ਗਈ ਐਰਕਾਂ, ਸਮਝ ਨਹੀਂ ਲੱਗਾ ਕੋਈ ਬਾਜ ਲਗੜ ਲੈ ਗਿਆ, ਆਲੇ ਦੁਆਲੇ ਪਤਾ ਲੱਗਾ ਲੱਭੀ ਕਿਤੋਂ ਨਹੀਂ, ਠੀਕ ਹੈ ਜੀ। ਤੇ ਇਹ ਉੱਥੋਂ ਕਬੂਤਰੀ ਆਈ ਸੀ, ਤੇ ਜਦੋਂ ਮੈਂ ਲਿਆਂਦੀ ਸਿੰਪਲ ਜਿਹੀ, ਇਹ ਕਬੂਤਰੀ ਤੇ ਛਤਰੀ ਤੇ ਲੱਗੀ ਸੀ, ਤੇ ਮੈਂ ਇਸ ਤਰ੍ਹਾਂ ਜਾਲ ਤੇ ਛੱਡੀ, ਇੱਕ ਦੋ ਦਿਨ ਆਹ ਲਾਗੇ ਕੋਠੇ ਤੇ ਬਹਿੰਦੀ ਬੈਠੀ ਆ, ਤੇ ਬਾਅਦ ਚ ਜਾਲ ਤੇ ਲੱਗ ਗਈ। ਤੇ ਜੇ ਮੈਂ ਤੁਹਾਨੂੰ ਦੱਸਾਂ ਨਾ, ਇਹਦੀਆਂ ਗਰਮੀ ਦੇ ਵਿੱਚ ਆਪਣੀਆਂ ਫੜਕਾਂ ਪਾਣੀ ਪੂਣੀ ਲਾ ਕੇ ਜਿੰਨਾ ਮਰਜ਼ੀ ਇਹਨੂੰ 12, 12:30 ਕੈਂ ਆਰਾਮ ਨਾਲ ਬਹਿ ਜਾਂਦੀ ਹੈ। ਤੇ ਜਦੋਂ ਇਹਨੂੰ ਥੋੜ੍ਹਾ ਜਿਹਾ ਛੇੜੀਦਾ ਜਾਂ ਥੋੜ੍ਹਾ ਜਿਹਾ ਖੇਡ ਪਾਣੀ ਕਰੀਦਾ, ਤੇ ਇਹ ਫਿਰ ਕਬੂਤਰੀ ਬਹੁਤ ਚੰਗਾ ਉੱਡਦੀ ਹੈ। ਤੇ ਸਭ ਤੋਂ ਵੱਡੀ ਗੱਲ ਯਾਰ, ਨਿਕਲ ਕੇ ਬਹਿੰਦੀ ਆ। ਇਹ ਗਰਮੀ ਵੇਖ ਲਓ ਕਿੰਨੇ ਦਿਨ ਲੱਗੇ ਐਰਕਾਂ, ਤੇ ਕਬੂਤਰ ਲੋਕਾਂ ਦੇ ਆਉਂਦੇ ਨਹੀਂ, ਇਹ ਦੋ ਬਾਜ਼ੀਆਂ 'ਚ ਬਹਾਦਰ ਵੀ ਰਹੀ, ਯਾਨੀ ਸਭ ਤੋਂ ਬਾਅਦ 'ਚ ਵੀ ਬੈਠੀ ਆ, ਠੀਕ ਹੈ। ਤੇ ਆਹ ਕਬੂਤਰੀ ਕਰੋ ਸ਼ੌਂਕ। ਹੁਣ ਮੈਂ ਤੁਹਾਨੂੰ ਦੱਸਦਾ ਵੀ ਕਬੂਤਰ 'ਚ ਖਾਸੀਅਤ ਕੀ ਹੁੰਦੀ ਆ, ਪਤਾ ਕਿਸ ਤਰ੍ਹਾਂ ਲੱਗਦਾ। ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਉੜਦੇ ਦਾ ਦੱਸੂੰਗਾ, ਫਿਰ ਫੜੇ ਦਾ, ਉਹ ਸੌਰੀ, ਫੜ ਕੇ। ਹੁਣ ਕਬੂਤਰੀ ਅੱਜ ਪਹਿਲਾਂ ਆਪਾਂ ਇਹਦੇ ਦੱਸ ਦਿੰਦੇ ਹਾਂ। ਕਬੂਤਰ ਵੀਰ ਜੀ, ਜਦੋਂ ਕਿਤੇ ਤੁਸੀਂ ਵੇਖਣ ਜਾਓ, ਕਬੂਤਰ ਬੰਦਾ ਤੁਹਾਨੂੰ ਫੜਾਉਂਦਾ ਤੇ ਕਬੂਤਰ ਤੁਹਾਡੇ ਹੱਥ 'ਚ ਜਦੋਂ ਆਉਂਦਾ ਤੇ ਤੁਹਾਨੂੰ ਕਬੂਤਰ ਫੜ ਕੇ ਪਤਾ ਲੱਗਣਾ, ਉਸਤਾਦ ਕਿੱਥੋਂ ਪਤਾ ਲਾਉਂਦੇ? ਕਬੂਤਰ ਬਿਲਕੁਲ ਮੁਲਾਇਮ ਹੋਵੇ, ਬਿਲਕੁਲ ਹੀ ਮੁਲਾਇਮ, ਵੀ ਇਹ ਹੱਥਾਂ 'ਚੋਂ ਨਿਕਲਦਾ ਜਾਵੇ। ਇੱਕ ਨਿਸ਼ਾਨੀ ਇਹ ਹੋ ਗਈ। ਦੂਜੀ ਨਿਸ਼ਾਨੀ, ਜਦੋਂ ਕਬੂਤਰ ਫੜੀਏ ਨਾ ਤੇ ਉਹਦਾ ਜਿਹੜਾ ਜ਼ਿਆਦਾ, ਆ ਵੇਖੋ ਜਿਸ ਤਰ੍ਹਾਂ ਇਹਦਾ ਆ ਪਿੱਛੇ ਬਿਲਕੁਲ ਥੋੜ੍ਹੀ ਰਹਿ ਗਈ, ਜ਼ਿਆਦਾ ਹਿੱਸਾ ਉਹਦਾ ਅੱਗੇ ਆ ਜੇ, ਤੇ ਕਬੂਤਰ ਐਂ ਲੱਗੇ ਜਿੱਦਾਂ ਤੁਹਾਡੇ ਹੱਥ ਚੋਂ ਨਿਕਲ ਚੱਲਿਆ, ਮਤਲਬ ਐਂ ਜਿਸ ਤਰ੍ਹਾਂ ਗੋਲ ਕੜਾ ਹੋਵੇ ਤੇ ਉਹਦੇ ਵਿੱਚੋਂ ਦੀ ਨਿਕਲ ਜੇ, ਵੀ ਬਿਲਕੁਲ ਐਂ ਸ਼ੇਪ 'ਚ ਕਬੂਤਰ ਹੋਵੇ, ਠੀਕ ਹੈ ਜੀ। ਉਸ ਤੋਂ ਬਾਅਦ ਉਹਦਾ ਸਾਈਜ਼, ਤੀਜਾ ਨੰਬਰ, 2 ਪੁਆਇੰਟ ਦਾ ਤੇ ਤੀਜਾ ਸਾਈਜ਼ ਆਹ ਵੇਖ ਲਓ ਜੀ, ਪੂਰੀ ਇੱਕ ਗਿੱਠ ਦੀ ਹੈ ਇਹ। ਆਹ ਕਬੂਤਰ ਗਰਮੀ 'ਚ ਉੱਡਣ ਵਾਲੇ ਹੁੰਦੇ ਆ। ਹਾਂ, ਕੱਚਿਆਂ ਦਿਨਾਂ 'ਚ ਮੈਂ ਨਹੀਂ ਕਹਿੰਦਾ ਬਾਂਹ ਬਾਂਹ ਜਿਹੜੇ ਵੀ ਉੱਡ ਜਾਂਦੇ ਆ। ਗਰਮੀ ਦੀ ਜਿਹੜਾ ਸਾਈਜ਼ ਆ ਨਾ, ਗਰਮੀ 'ਚ ਉੱਡਣ ਵਾਲਾ, ਜੇਠ 'ਚ 44, 45, 46 ਟੈਂਪਰੇਚਰ 'ਤੇ ਆਹ ਸਾਈਜ਼ ਕਬੂਤਰ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੀ ਗੱਲ, ਚੌਥੀ ਗੱਲ ਵੀਰ ਜੀ, ਜਦੋਂ ਫੜਿਆ ਤੁਸੀਂ, ਹੱਥ ਫੇਰਿਆ ਹੱਡੀ ਤੇ, ਆਹ ਫੇਰਿਆ, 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 ਆਹ ਉੱਪਰ ਜਾ ਕੇ ਜੋੜ ਲੱਗੇ ਇਹਦੇ, ਚੱਕਵੇਂ ਜੋੜ ਜਿਹਨੂੰ ਕਹਿੰਦੇ ਆ, ਠੀਕ ਹੈ ਜੀ। ਲੰਮਕਵੇਂ ਜੋੜ ਨਹੀਂ, ਚੱਕਵੇਂ ਜੋੜ, ਉਹੋ ਜਿਹੇ ਜੋੜ ਹੋਣੇ ਚਾਹੀਦੇ, ਠੀਕ ਹੈ ਜੀ। ਤੇ ਇੱਕ ਇਹਦੀ ਹੋਰ ਬੜੀ ਖਾਸ ਚੀਜ਼ ਹੈ, ਤੁਹਾਨੂੰ ਦਿਖਾਉਣਾ। ਆਹ ਜਿਸ ਤਰ੍ਹਾਂ ਆਹ ਵੇਖੋ, ਇਹਦੀ ਆਹ ਇੱਕ ਲਾਈਨ ਬਣਦੀ ਆਹ ਚੀਜ਼ ਦੀ, ਆਹ ਜਿਹੜਾ ਮੂੰਹ ਖੋਲ੍ਹਦੇ ਲਾਈਨ ਬਣਦੀ, ਇਹ ਤੋਂ ਅਗਰ ਸਿੱਧੀ ਲਾਈਨ ਖਿੱਚੀ ਹੈ ਨਾ, ਤੇ ਆਹ ਨਾ ਜਿਹੜੀ ਅੱਖ ਦੇ ਆਹ ਜਿਹੜਾ ਇਹਦਾ ਨੂਰ ਹੈ, ਇਹਦੇ ਥੱਲੇ ਨੂੰ ਨਿਕਲੇ, ਠੀਕ ਹੈ ਜੀ। ਪੁਆਇੰਟ ਹੁਣ ਗਿਣਤੀ ਦੇ ਮੈਨੂੰ ਪਤਾ ਨਹੀਂ ਕਿੰਨੇ ਦੱਸਤੇ, ਪਰ ਤੁਸੀਂ ਆਪੇ ਨੋਟ ਕਰੀ ਜਾਓ ਮੇਰੇ ਭਰਾ, ਠੀਕ ਹੈ ਜੀ। ਇੱਕ ਹੋਰ ਚੀਜ਼ ਜਿਹੜੀ ਮੈਂ ਜੱਜ ਕੀਤੀ ਹੈ ਤੇ ਕਰਦਾ, ਆਖੋ ਹੱਥ ਰੱਖ ਲਿਆ ਇਹਦੀ, ਆਖੋ ਸਿਰ ਤੇ ਹੱਥ ਰੱਖ ਲਿਆ, ਜਦੋਂ ਅੱਖ ਝਮਕੂਗੀ ਤੇ ਤੁਹਾਨੂੰ ਵਾਈਬ੍ਰੇਸ਼ਨ ਪਤਾ ਲੱਗੂਗੀ। ਇਹੋ ਜਿਹੇ ਕਬੂਤਰ ਬੜੇ ਤੇਜ਼ ਤਰਾਰ ਹੁੰਦੇ ਆ, ਬਹਿਰੀ ਬਾਜ ਦੇ ਅੜਿੱਕੇ ਵੀ ਨਹੀਂ ਜਲਦੀ ਚੜ੍ਹਦੇ, ਠੀਕ ਹੈ ਜੀ। ਤੇ ਇਹ ਕਬੂਤਰ ਦੀਆਂ ਯਾਰ ਬੇਸਿਕ ਨਿਸ਼ਾਨੀਆਂ ਦੇ ਉਸ ਤੋਂ ਬਾਅਦ ਹੋਰ ਮੈਂ ਜਿੰਨੀਆਂ ਮਰਜ਼ੀ ਚੀਜ਼ਾਂ ਦੱਸੀਆਂ, ਪਰ ਇੰਨੇ ਹੁੰਦੇ ਈ, ਆਹ ਇੰਨਾ ਹੁੰਦਾ ਈ, ਆਹ ਸਿੱਧਾ ਹੁੰਦਾ ਈ, ਆਹ ਇੰਨਾ ਹੁੰਦਾ ਆ ਯਾਰ, ਆਹ ਮੇਨ ਮੇਨ ਨਿਸ਼ਾਨੀਆਂ। ਉਸ ਤੋਂ ਬਾਅਦ ਤੇ ਜਿੰਨੀ ਮਰਜ਼ੀ ਗਹਿਰਾਈ ਜਾਈ ਜਾਈਓ, ਇਹਦੇ ਆਹ ਇਹਦੇ ਪੰਜੇ ਹੁੰਦੇ, ਆਹ ਇੰਨੇ ਗਿਣੇ, ਬੜਾ ਕੁਝ ਹੈ ਯਾਰ। ਪਰ ਮੈਂ ਤੁਹਾਨੂੰ ਜਿਹੜੀਆਂ ਚੀਜ਼ਾਂ ਦੱਸੀਆਂ, ਬਿਲਕੁਲ ਪ੍ਰੈਕਟੀਕਲ, ਨਾਰਮਲ, ਸਿੰਪਲ ਚੀਜ਼ਾਂ ਦੱਸੀਆਂ, ਠੀਕ ਹੈ ਜੀ। ਤੇ ਜਦੋਂ ਫਿਰਦੀ ਤੁਰਦੀ ਹੋਵੇ ਖੁੱਡੇ 'ਚ, ਤੇ ਐਂ ਹਿੱਕ ਕੱਢ ਕੇ ਫਿਰੇ ਤੁਰੇ, ਠੀਕ ਹੈ ਜੀ। ਇਹ ਇਹਦੀਆਂ ਨਿਸ਼ਾਨੀਆਂ ਫੜ ਕੇ ਪਤਾ ਲੱਗਦੀਆਂ ਜਿਹੜੀਆਂ, ਉਹ ਹੋ ਗਈਆਂ ਕਬੂਤਰ ਦੀ ਨਿਸ਼ਾਨੀ। ਅੱਗੇ ਮੈਂ ਹੁਣ ਤੁਹਾਨੂੰ ਦੱਸਦਾ ਵੀਰ ਜੀ, ਉੱਡੇ ਕਬੂਤਰ ਦੀ ਨਿਸ਼ਾਨੀ, ਠੀਕ ਹੈ ਜੀ। ਉੱਡੇ ਕਬੂਤਰ, ਮੰਨ ਲਓ ਕਬੂਤਰ ਆਪਾਂ ਘਰੋਂ ਛੱਡਿਆ ਜਾਂ ਫੜਕਾਂ ਜਾਂ ਦੜੇ 'ਚ, ਸਭ ਤੋਂ ਪਹਿਲੀ ਨਿਸ਼ਾਨੀ ਹੁੰਦੀ ਹੈ ਕਬੂਤਰ ਦੀ, ਜਿਹੜਾ ਕਬੂਤਰ ਨਾ ਕਬੂਤਰਾਂ 'ਚ ਨਾ ਰਲੇ। ਮੰਨ ਲਓ ਫੜਕਾਂ ਦੇਣ ਡੇ ਆ ਕਬੂਤਰ, ਇਹ ਨਹੀਂ ਵੀ ਚਾਰ ਕਬੂਤਰ ਬਹਿ ਗਏ ਤਾਂ ਧੜਾਕ ਉਹ ਵੀ ਪਿੱਛੇ ਬਹਿ ਜੇ, ਨਾ, ਕਬੂਤਰ ਕਾਮਯਾਬ ਨਹੀਂ ਹੁੰਦੇ ਇਹੋ ਜਿਹੇ। ਕਬੂਤਰ ਜਿਹੜਾ ਕੱਲਾ ਉੱਡ ਕੇ, ਮੇਰੇ ਕੋਲ ਬੜਾ ਚੰਗਾ ਕਬੂਤਰ, ਬਹੁਤ ਵਧੀਆ ਖੱਟੀ ਅੱਖ ਦਾ ਚੀਨਾ ਕਬੂਤਰ, ਐਰਕਾਂ ਨੂੰ ਤੇ ਖੰਭਾਂ 'ਚ ਕੋਈ ਪ੍ਰੋਬਲਮ ਪੈ ਗਈ, ਉੱਡਿਆ ਨਹੀਂ, ਪੱਠਾ ਵਾ। ਤੁਸੀਂ ਮੰਨ ਲਓ ਦੂਜੀ ਡਾਰ ਤੋਂ ਹੀ ਕਬੂਤਰ ਆਪਣਾ ਰੰਗ ਦਿਖਾਉਣ ਲੱਗ ਜਾਂਦਾ। ਸਭ ਤੋਂ ਵੱਡੀ ਕਾਬਲੀਅਤ ਕਬੂਤਰ ਦੀ ਵੀ ਕਬੂਤਰ ਕੱਲਾ ਉੱਡੇ, ਤੇ ਕੱਲਾ ਕਬੂਤਰ ਉਹੀ ਉੱਡਦਾ ਜਿਹੜਾ ਸ਼ੌਂਕ ਨਾਲ ਉੱਡੇ, ਤੇ ਜਿਹੜਾ ਕਿਸੇ ਨਸਲੋਂ ਹੋਵੇ, ਤੇ ਜਾਂ ਜਿਹੜਾ ਕਿਸੇ ਵਧੀਆ ਕਬੂਤਰ ਦਾ ਜਾਇਆ ਹੋਵੇ, ਉਹ ਕਬੂਤਰ ਵੀਰ ਜੀ ਕੱਲੇ ਉੱਡਦੇ ਹੁੰਦੇ। ਠੀਕ ਹੈ ਵੀਰ ਜੀ।
ਇਹ ਮੈਂ ਤੁਹਾਨੂੰ ਦੱਸ ਦਿੱਤੀ ਇੱਕ ਗੱਲ, ਬਹੁਤ ਵਧੀਆ ਪੁਆਇੰਟ ਆ ਯਾਰ, ਸਮਝਣ ਵਾਲੇ ਬੰਦੇ ਸਮਝ ਗਏ। ਗਹਿਰਾਈ 'ਚ ਜਿੰਨੀ ਮਰਜ਼ੀ ਮੈਂ ਅੱਧਾ ਘੰਟਾ ਦੱਸ ਦਵਾਂ। ਹੋਰ ਜਿਹੜੇ ਪੁਰਾਣੇ ਉਸਤਾਦ ਹੁੰਦੇ ਆ, ਬਾਜ਼ੀਆਂ ਦੜਿਆਂ 'ਚ ਜਾਂਦੇ, ਕਬੂਤਰ ਉੱਡਦਾ ਵੇਖ ਕੇ ਐਵੇਂ ਥੋੜ੍ਹੀ ਕਹਿ ਦਿੰਦੇ, ਯਾਰ ਆਹ ਕਬੂਤਰ ਇੰਨਾ ਟਾਈਮ ਕਰ ਜੂ ਤੇਰਾ, ਨਿਸ਼ਚਿੰਤ ਹੋ ਜਾ। ਉਸ ਤੋਂ ਬਾਅਦ ਕਬੂਤਰ ਜਿਹੜੇ ਵਧੀਆ ਹੁੰਦੇ ਉੱਡਦੇ ਦਾ ਪਤਾ ਕਿੱਥੋਂ ਲੱਗਦਾ ਵੀ ਜਦੋਂ ਕਬੂਤਰ ਗਹਿਰਾਈ 'ਚ ਵੜਦੇ ਆ, ਜਿੱਥੇ ਮਰਜ਼ੀ ਛੱਡੀਏ, ਤੇ ਨਿਕਲ ਕੇ ਆ ਜਿਹੜੇ ਕਬੂਤਰ, ਦੋ ਚੜਾਈਆਂ ਮਾਰੀਆਂ ਤੇ ਨਿਕਲ ਕੇ ਕਬੂਤਰ ਆ ਜਾਣ। ਕਬੂਤਰਾਂ ਦਾ ਪਿੱਛਾ ਨਾ ਕਰਨ, ਇਹ ਨਾ ਵੀ ਦੋ ਕਬੂਤਰ ਤੇ ਉਹਦੇ ਮਗਰ ਲੱਗ ਗਿਆ ਤੇ ਤੁਰ ਗਿਆ। ਇਹੋ ਹੀ ਚੀਜ਼ਾਂ ਤੁਸੀਂ ਸਾਰੀਆਂ ਆਪਣੀਆਂ ਜਦੋਂ ਫੜਕਾਂ ਦਿੰਦੇ ਉਹਨਾਂ ਚੀਜ਼ਾਂ 'ਚ, ਉਹਨਾਂ 'ਚ ਵੀ ਇਹ ਪਤਾ ਲੱਗ ਜਾਂਦੀ ਹੈ। ਤੀਜੀ ਨਿਸ਼ਾਨੀ ਉੱਡਦੇ ਕਬੂਤਰ ਦੀ, ਜਦੋਂ ਘਰ ਫੜਕਾਂ ਦਵਾਈਏ ਜਾਂ ਕਿਤੇ ਬਾਜੀ ਉਡਾਈਏ ਜਾਂ ਕਿਤੇ ਬਾਹਰ, ਜਿਹੜਾ ਕਬੂਤਰ ਚੰਗਾ ਹੁੰਦਾ ਨਾ, ਨਸਲੀ ਹੁੰਦਾ, ਡਾਵਾ ਕਬੂਤਰ ਹੁੰਦਾ, ਦੂਜੇ ਕਬੂਤਰਾਂ ਨਾਲੋਂ ਥੋੜ੍ਹਾ ਉੱਚਾ ਰਹਿ ਕੇ ਉੱਡਦਾ। ਤਿੰਨ ਚਾਰ ਕਬੂਤਰ ਉੱਡਦੇ ਆ, ਉਹ ਉਹਨਾਂ ਨਾਲੋਂ ਉੱਚਾ ਉੱਡੂਗਾ। ਉਹਨੇ ਇਹ ਨਹੀਂ ਕਹਿਣਾ ਕਿ ਮੈਂ ਥੱਲੇ ਆ ਜਾਂ ਨਾਲ, ਉਹਨੇ ਉਹਨਾਂ ਤੋਂ ਉੱਚੇ ਉੱਡਣਾ, ਠੀਕ ਆ। ਉਹਨੇ ਨਹੀਂ ਕਹਿਣਾ ਕਿ ਮੈਂ ਥੱਲੇ ਆਵਾਂ ਜਾਂ ਕਿਵੇਂ, ਉਹਨੇ ਉੱਚੇ ਉੱਡਣਾ। ਤੇ ਜਿਹੜਾ ਕਬੂਤਰ ਉੱਚਾ ਉੱਡੂਗਾ, ਦੂਜੇ ਕਬੂਤਰਾਂ ਦਾ ਖਹਿੜਾ ਨਾ ਕਰੂਗਾ। ਤੁਹਾਨੂੰ ਪਤਾ ਦੂਜੇ ਬਹਿਣਗੇ ਤੇ ਉਹਨੇ ਫੇਰ ਹੀ ਬਹਿਣਾ। ਤੇ ਉਹ ਕਬੂਤਰ ਤੁਹਾਨੂੰ ਕਿਸੇ ਨਾ ਖਾਤੇ, ਕਿਸੇ ਪੱਲੇ ਤੁਹਾਡੇ ਕੁਛ ਪਾ ਕੇ ਤੇ ਫੇਰ ਹੀ ਛੱਡੂਗਾ। ਠੀਕ ਹੈ ਜੀ, ਇਹ ਮੈਂ ਉੱਡਦੇ ਕਬੂਤਰ ਦੀਆਂ ਨਿਸ਼ਾਨੀਆਂ ਦੱਸਣ ਡਿਆ, ਜਿਹੜੀ ਮੈਂ ਜੱਜ ਕੀਤੀ। ਇਹ ਨਹੀਂ ਮੈਂ ਕਿਤੋਂ ਪੜ੍ਹੀਆਂ ਜਾਂ ਲਿਖੀਆਂ ਜਾਂ ਕਿਸੇ ਉਸਤਾਦ ਨੇ, ਹਾਂ ਦੱਸੀਆਂ ਵੀ ਕਈ ਪੁਰਾਣੇ ਬੰਦੇ ਨੇ, ਪਰ ਅਸੀਂ ਵੀ ਪ੍ਰੈਕਟੀਕਲ ਹੁਣ ਜਿਸ ਤਰ੍ਹਾਂ ਮੰਨ ਲਓ ਬਾਜ਼ੀਆਂ ਉਡਾਈ ਦੀਆਂ, ਗਰਮੀ 'ਚ ਪਤਾ ਲੱਗਦਾ ਹੀ ਆ ਕਬੂਤਰਾਂ ਦਾ। ਠੀਕ ਹੈ ਵੀਰ ਜੀ। ਉਸ ਤੋਂ ਬਾਅਦ ਇੱਕ ਕਬੂਤਰ ਦਾ ਹੁੰਦਾ ਵਾ, ਜਿਹੜਾ ਕਬੂਤਰ ਉੱਡ ਕੇ ਆ ਕੇ, ਜਿਸ ਤਰ੍ਹਾਂ ਮੰਨ ਲਾ ਫੜਕਾਂ ਆ ਤੇ ਪੈਰਾਂ ਸਿਰ ਕਬੂਤਰ ਬਹਿ ਜੇ। ਇਹ ਨਹੀਂ ਕਿ ਉਹ ਕਈ ਕਬੂਤਰ ਬੜੇ ਭੈੜੇ ਹੁੰਦੇ, ਜ਼ੋਰ ਜ਼ਿਆਦਾ ਮਾਰ ਜਾਂਦੇ, ਫਿਰ ਬਾਜੀ ਵਾਲੇ ਦਿਨ ਉਹਨਾਂ ਕੋਲ ਉੱਡਿਆ ਨਹੀਂ ਜਾਂਦਾ। ਹੁਣ ਆਪਾਂ ਤੁਹਾਨੂੰ ਜਿਹੜੀ ਕਬੂਤਰੀ ਦਿਖਾਈ, 12, 12.5, ਇੱਥੋਂ ਤੱਕ ਇਹਦੀ ਖੇਡ ਇੰਨੀ ਉੱਡਦੀ ਹੈ। ਜਦੋਂ ਇਹਨੂੰ ਖੇਡ ਪਾਣੀ ਕੋਈ ਨਹੀਂ ਲੱਗਾ ਹੁੰਦਾ, ਆਰਾਮ ਨਾਲ ਇਹਨੇ ਬਹਿ ਜਾਣਾ। ਤੇ ਜਿੱਧਰ ਖੇਡ ਪਾਣੀ ਲੱਗ ਜਾਣਾ, ਜਦੋਂ ਨੂੰ ਕਬੂਤਰ ਤਿਆਰੀ 'ਚ ਆ ਜਾਣਾ, ਫਿਰ ਇਹ ਆਂਹਦੀ ਵੀ ਹਟ ਜਾਓ ਬੰਨੇ। ਫਿਰ ਤੇ ਜੇ ਇਹ ਬਹਿ ਗਈ ਤੇ ਜੇ ਕੋਈ ਕਬੂਤਰ ਉੱਤੇ ਰਹਿ ਗਿਆ, ਹਜੇ ਤੱਕ ਤੇ ਮੇਰਾ ਕਬੂਤਰ ਇਹ ਤੋਂ ਬਾਅਦ ਇੱਕੋ ਕਬੂਤਰ ਨਿਕਲ ਕੇ ਬਹਿੰਦੀ, ਉਹ ਕਬੂਤਰੀ ਯਾਰ ਮੈਂ ਤੁਹਾਨੂੰ ਦੱਸਿਆ ਜਾਇਆ ਹੋ ਗਈ। ਇਹ ਤੋਂ ਬਾਅਦ ਇਸ ਸਾਲ ਕੋਈ ਕਬੂਤਰ ਨਹੀਂ ਆਇਆ ਕਿ ਵੀ ਰਹਿ ਜਾਂਦਾ ਰਿਹਾ, ਦੋ ਦੋ ਵੀ ਰਹਿ ਜਾਂਦੇ ਰਹੇ ਤੋਂ। ਤੇ ਫਿਰ ਤੇ ਸਾਨੂੰ ਕਨਫਰਮ ਹੋ ਜਾਂਦਾ ਯਾਰ ਹੁਣ ਇਹ ਆ ਗਈ ਆ, ਤੇ ਉਸ ਤੋਂ ਬਾਅਦ ਕਿਸੇ ਨੇ ਨਹੀਂ ਆਉਣਾ, ਠੀਕ ਆ। ਤੇ ਇਹ ਕਬੂਤਰਾਂ 'ਚ ਇਮਾਨਦਾਰੀ ਹੁੰਦੀ ਯਾਰ, ਕਬੂਤਰਾਂ 'ਚ ਵੀ ਮਤਲਬ ਹੁੰਦਾ ਵਾ ਮੈਂ ਆਪਣੇ ਮਾਲਕ ਨਾਲ ਪਿਆਰ, ਉਹ ਨਿਕਲ ਕੇ ਬਹਿੰਦੇ ਆ, ਠੀਕ ਹੈ ਜੀ। ਇੱਕ ਉੱਡਦੇ ਕਬੂਤਰ ਦੀ ਹੋਰ ਨਿਸ਼ਾਨੀ ਵੀ ਜਦੋਂ ਵੀ ਕਬੂਤਰ ਵੇਖੀਏ ਤਾਂ ਸਾਡੇ ਕੋਠੇ ਤੇ ਦਿਖੇ।
ਜੇ ਬਾਹਰ ਛੱਡਿਆ ਤੇ ਬਾਹਰ ਵੀ ਕਬੂਤਰ ਉਹ ਚੈੱਕ ਕਰਾਉਣ ਦੀ ਲੋੜ ਨਾ ਪਵੇ। ਫੜਕਾਂ 'ਚ ਡਾਈਏ ਤੇ ਸਾਹਮਣੇ ਕਬੂਤਰ ਦਿਖੇ ਹਮੇਸ਼ਾ, ਚਾਹੇ ਗਹਿਰਾਈ 'ਚ ਹੋਵੇ, ਗਹਿਰਾਈ 'ਚ ਵੀ ਦਿਖ ਜਾਂਦੇ ਹੁੰਦੇ ਸਾਹਮਣੇ ਕਬੂਤਰ। ਜਿਹੜੇ ਲੰਮੇ ਫਿਰਨ ਵਾਲੇ ਕਬੂਤਰ ਉਹ ਤੁਹਾਨੂੰ ਪਤਾ ਅਕਸਰ ਪਿੰਡ ਛੱਡ ਜਾਂਦੇ ਜਾਂ ਦਗਾ ਦੇ ਜਾਂਦੇ, ਠੀਕ ਹੈ ਜੀ। ਤੇ ਇਹ ਯਾਰ ਮੈਂ ਅੱਜ ਦੀ ਵੀਡੀਓ ਆ ਬਾਹਰ ਬਹਿ ਕੇ ਬਣਾਉਣਾ, ਛਿੱਟਾਂ ਲੱਗੀਆਂ ਆਉਣ ਤੇ ਛਿੱਟਾਂ ਆ ਗਈਆਂ, ਅੰਦਰ ਆ ਗਏ ਹਾਂ। ਤੇ ਇੰਨੀ ਵੀਡੀਓ ਵਧੀਆ ਲੱਗੇ ਤੇ ਐਪਰੀਸ਼ੀਏਟ ਕਰਿਓ, ਤੇ ਅੱਗੇ ਜਲਦੀ ਤੁਹਾਡੇ ਵਾਸਤੇ ਨੈਕਸਟ ਟੌਪਿਕ ਤੇ ਵਧੀਆ ਜਿਹੀ ਵੀਡੀਓ ਲੈ ਕੇ ਆਉਂਦੇ ਆ। ਤੇ ਜੇ ਕਿਸੇ ਨੂੰ ਕੋਈ ਡਿਮਾਂਡ ਹੈ ਭਰਾ ਨੂੰ ਦੱਸੋ, ਟੌਪਿਕ ਤੇ ਵੀਡੀਓ ਬਣਾਉਂਦੇ ਆ। ਜਿਉਂਦੇ ਵਸਦੇ ਰਹੋ, ਮਿਲਦੇ ਹਾਂ ਜਲਦੀ, ਰੱਬ ਰਾਖਾ।